ਫੜਾ ਬਾਜ ਬਾਜ ਲਿਆ।
ਇੱਧਰ ਬਰਾਜਮਾਨ ਕਰਾਉਣਾ ਬਾਜ, ਨਹੀਂ ਤਾਂ ਮਾਰ ਬੜੀ ਪੈਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸਿੰਘੋ, ਠੀਕ ਠਾਕ ਫਿਰ? ਚਲੋ, ਕਦੋਂ ਮਾਰਨਾ ਚਾਲਾ ਫਿਰ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਦੋਂ ਮਾਰਨਾ ਚਾਲਾ ਫਿਰ ਸਰਪੰਚ?
ਮਾਰ ਕੇ ਬਸ ਦਸ ਮਿੰਟ ਰੁਕ ਜਾ ਬਸ।
ਮਾਰੀਏ?
ਮਾਰੀ ਮਾਰੀ ਬਸ।
ਮੈਨੂੰ ਲੱਗਦਾ ਟਾਈਮ ਤੁਹਾਨੂੰ ਜ਼ਿਆਦਾ ਹੀ ਹੋ ਜਾਣਾ ਇੱਥੇ।
ਨਹੀਂ ਬਾਬਾ ਜੀ, ਦਸ ਮਿੰਟ ਦੋ।
ਹੈ ਬਾਬਾ ਜੀ? ਚਲੋ ਚਲੋ ਫਿਰ ਆਓ ਮਾਰੋ।
ਗਾੜੀ ਆਪਣੀ।
ਚੱਲ, ਕੀ ਕਰਨੇ ਆ?
ਚਾਬੀ ਦੇ ਘੋੜੇ ਦੀ ਓਏ।
ਉਹ ਘੋੜਾ ਪੈਟਰੋਲ ਵਾਲਾ ਲਿਆਂਦਾ। ਲਓ ਵੀ, ਆਪਾਂ ਬਾਹਰ ਵੀ ਲੈਣਾ ਨਾਲ। ਆਏ ਹਾਏ ਆਏ ਹਾਏ ਆਏ ਆਏ ਹਾਏ ਹਾਏ, ਹਾਂ ਮਾਰਦਾ ਉਡਾਰੀਆਂ। ਬਾਹਰ ਵੀ ਲੈ ਲਿਆ ਆਪਾਂ ਨਾਲ ਤੇ ਆ ਵੀ ਨਾਲ ਆ ਗਿਆ ਸਾਡਾ ਸ਼ਿਵਲਿੰਗ। ਚਲੋ ਬਈ ਚੱਲੀਏ ਆਪਾਂ ਨੂੰ ਚਾਲਾ ਮਾਰੀਏ, ਚੱਲੀਏ ਚਾਲਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ ਵਿੱਚ। ਅੱਜ ਦਾ ਵਲੋਗ ਹੈ ਘੁੰਮਣੀ ਦਾ। ਅਸੀਂ ਆਏ ਹਾਂ ਘੁੰਮਣੀ, ਛੋਟੇ ਘੁੰਮਣ। ਅੱਜ ਬਰਸੀ ਆ ਤੇਰਾਂ, ਚੌਦਾਂ ਤੇ ਪੰਦਰਾਂ ਦੀ, ਤੇ ਵੱਡੇ ਘੁੰਮਣੀ ਹੋਣੀ ਆ ਤੇਈ, ਚੌਵੀ ਤੇ ਪੰਜੀ ਦੀ। ਤੇ ਆਪਣੀ ਫੌਜ ਉਹ ਖੜੀ ਆ ਤੇ ਆਪਾਂ ਫੌਜਾਂ ਨਾਲ ਆਏ ਆ ਅੱਜ, ਠੀਕ ਹੈ ਜੀ। ਤੇ ਆਓ ਤੁਹਾਨੂੰ ਲੈ ਕੇ ਜਾਂਦੇ ਆ ਛੋਟੇ ਘੁੰਮਣੀ ਤੇ ਵਿਖਾਉਂਦੇ ਆ ਤੁਹਾਨੂੰ ਬਰਸੀ। ਤੇ ਵਲੋਗ 'ਚ ਐਂਡ ਤੱਕ ਬਣੇ ਰਹੋ ਤੇ ਜਿਹੜੇ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਜਿਹੜੇ ਜਿਹੜੇ ਵੀਰ, ਭਰਾ, ਭੈਣ, ਭਾਈ ਵੇਂਦੇ ਨੇ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਮਹਾਰਾਜ ਮਿਹਰ ਹੈ ਸਤਿਗੁਰਾਂ ਦੀ। ਹੋਰ ਲੋ ਵੀ ਅਸੀਂ ਆ ਰਹੇ ਨਿੱਕੇ ਘੁੰਮਣੀ ਤੇ ਉਹਦੇ ਬਰਸੀ ਦਾ ਮੇਲਾ।
ਸਮੂਹਿਕ ਆਨੰਦ ਕਾਰਜ ਕਰਵਾਏ ਜਾਣਗੇ।
ਤੇਰਾਂ ਦਸੰਬਰ ਨੂੰ ਤੇਰਾਂ ਦਸੰਬਰ ਨੂੰ ਵੱਡੇ ਘੁੰਮਣ ਪਿੰਡ ਵਿੱਚ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚਿਆਂ ਦੇ ਆਨੰਦ ਕਾਰਜ ਕਰਾਉਣੇ ਹੋਣ, ਉਹ ਆਪਣੇ ਨਾਮ ਜਥੇ ਨੂੰ ਲਿਖਵਾ ਦੇਣਗੇ।
ਐ ਵੇਖੋ ਫੌਜਾਂ ਐ ਆਂਦੇ ਅਰਜੁਨ ਪਿੱਛੇ ਵੀ ਆਉਂਦੇ ਕਹਿੰਦੇ। ਫੌਜਾਂ ਤਿਆਰ ਬਰ ਤਿਆਰ ਆਈਆਂ ਨੇ ਅੱਜ।
ਜਿੰਨੀ ਕੁ ਗੁਰੂ ਸਾਹਿਬ ਜੀ ਇਹ ਸਮਰੱਥਾ ਬਖਸ਼ਣਗੇ, ਉਸ ਅਨੁਸਾਰ ਘਰੇਲੂ ਵਰਤੋਂ ਦਾ ਸਮਾਨ ਵੀ ਜ਼ਰੂਰ ਦਿੱਤਾ ਜਾਏਗਾ।
ਅਸੀਂ ਜਾਂਦੇ ਆ ਪੰਡਾਲ, ਪੰਡਾਲ ਖੁੱਲੇ ਲਾਏ ਜਾਂਦੇ, ਖੁੱਲੇ ਪੰਡਾਲਾਂ 'ਚ
ਹੁਣ ਦਾਸ ਨੇ ਬਹੁਤਾ ਨਹੀਂ ਕੁਛ ਕਹਿਣਾ, ਭੁੱਲਾਂ ਦੀ ਮਾਫੀ ਦਿਓ।
ਬਹੁਤ ਸੰਗਤ। ਅਸੀਂ ਪਹਿਲਾਂ ਆ ਗਏ ਥੋੜੀ ਜੀ। ਆਂਦਾ ਮੈਨੂੰ ਦਮਾਲਾ ਬੰਨਣ ਦੀ ਜਾਚ ਆ, ਕੋਈ ਜਾਚ ਜੋਚ ਨਹੀਂ ਇਹਨੂੰ, ਇਹਨੂੰ ਰੁਮਾਲ ਬੰਨਣ ਨਹੀਂ ਯਾਰ ਸਾਡੇ ਕੋਲ ਸਿੱਖਦਾ ਵਾ। ਚਲੋ ਕੋਈ ਨਹੀਂ, ਜਾਚ ਆਜੂ ਹੌਲੀ ਹੌਲੀ ਆਪੇ ਇਹਨੂੰ। ਬਾਹਰ ਜਾਵਾਂ, ਪਹਿਲਾਂ ਦਰਬਾਰ ਬਾਹਰ ਲੱਗਾ ਆ, ਉੱਥੋਂ ਹੋ ਕੇ ਆਵਾਂਗੇ। ਓਏ ਹੋਏ। ਬਾਬਾ ਜੀ ਇੱਧਰ ਨੂੰ। ਬਾਅਦ ਚ, ਬਾਅਦ ਚ ਬਾਹਰ ਜਾਂਦੇ ਆ ਅੰਦਰ। ਨਹੀਂ ਜਾਣੇ, ਬਾਹਰ ਜਾਣੇ ਦਰਬਾਰ।
ਤਿਨ ਕੀ ਸੋਭਾ ਚਾਰ ਕਣੀ ਜਿਨੀ ਹਰ ਹਰ ਲੱਦਾ,
ਹਾਂ, ਤਿਨ ਕੀ ਸੋਭਾ ਚਾਰ ਜਨੀ ਜਿਨ ਹਰ ਹਰ ਲੱਥਾ,
ਜਿਨੀ ਹਰ ਹਰ ਲੱਦਾ,
ਜਿਨੀ ਹਰ ਹਰ ਲੱਥਾ, ਹਰ ਹਰ ਲੱਥਾ, ਜਿਨੀ ਹਰ ਹਰ ਲੱਥਾ।
ਜਿਨੀ ਮੇਰਾ ਮਨ ਸਾਧ ਜਨਾ ਮਿਲ ਹਰਿਆ, ਮੇਰਾ।
ਮੇਰਾ ਮਨ ਸਾਧ ਜਨਾ ਮਿਲ ਹਰਿਆ।
ਉਹੀ ਅਲ ਜਗ ਮਹਿ ਗੁਰ ਗਿਆਨ ਜਪਾਈ, ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਤਿਸ ਕੈ ਸੰਗ ਟੂਟੇ ਬੰਧਨ ਪੂਰਨ ਆਸਾ।
ਸਰਣਾ ਹਮ ਸੰਤਨ ਕੀ ਰੇਨ ਪਿਆਰੇ। ਲਓ ਜੀ, ਕੁਝ ਸਮਾਂ ਆਪਾਂ ਇੱਥੇ ਬੈਠਾਂਗੇ, ਉਸ ਤੋਂ ਬਾਅਦ ਅੰਦਰ ਪ੍ਰਸ਼ਾਦਾ ਪਾਣੀ ਆ ਇਹਦੇ ਪਿੱਛੇ ਬਿਲਕੁਲ ਹੀ, ਤੇ ਉਹ ਛਕਾਂਗੇ ਤੇ ਉਸ ਤੋਂ ਬਾਅਦ ਫਿਰ ਆਪਣੇ ਗ੍ਰਹਿ ਵੱਲ ਨੂੰ ਚਾਲੇ ਮਾਰਾਂਗੇ। ਉਹ ਬਾਬਾ ਜੀ ਬੈਠੇ, ਬਾਬਾ ਬੁੱਧ ਸਿੰਘ ਜੀ, ਤੇ ਆ ਉਹਨਾਂ ਦੇ ਬੇਟੇ ਨੇ।
ਉਹਨੇ ਬਿਠਾ ਲਿਆ ਬਾਂਹ ਤੇ, ਬੜੀ ਮੁਸ਼ਕਲ ਬੈਠਾ ਕਿਉਂਕਿ ਫੋਟੋ ਖਿਚਾਣੀ ਸੀ ਨਾ ਉਹਨਾਂ ਨੇ। ਸਰਪੰਚ ਦੀ ਪਲੇਟ ਵਿੱਚੋਂ ਆਪੇ ਛਕਣ ਆਇਆ, ਆਪੇ ਇਹਦੀ ਥਾਲੀ ਵਿੱਚੋਂ ਆਪੇ ਛਕਣ ਆਇਆ। ਵੇਖੋ ਬਾਜ ਛੇੜਨਾ ਉਹਨੂੰ। ਅੱਛਾ, ਆਪ ਛਕਣ ਲੱਗਾ ਸੀ। ਹਾਂ, ਕਿਉਂ ਮਿੱਠੇ ਦਾ ਸ਼ੌਕੀਨ ਆ ਸਾਡਾ ਬਾਜ। ਦੇਖੋ ਫੌਜ ਬਿਰਾਜਮਾਨ ਹੋਈ ਪ੍ਰਸ਼ਾਦਾ ਛਕਣ ਲਈ। ਆਪਾਂ ਪ੍ਰਸ਼ਾਦਾ ਛਕੀਏ ਤੇ ਫਿਰ ਗ੍ਰਹਿ ਵੱਲ ਨੂੰ ਚਾਲੇ ਮਾਰੀਏ ਆਪਣੇ, ਤੇ ਪ੍ਰਸ਼ਾਦਾ ਛਕ ਕੇ ਫਿਰ ਮਿਲਦੇ ਆ ਤੁਹਾਨੂੰ, ਠੀਕ ਆ ਜੀ। ਇਹ ਪ੍ਰਸ਼ਾਦਾ ਅਸੀਂ ਛਕ ਲਿਆ ਤੇ ਲੱਗੇ ਚਾਲੇ ਮਾਰਨ। ਬਾਜ ਨੇ ਬਹੁਤ ਨਜ਼ਾਰੇ ਨਾਲ ਪ੍ਰਸ਼ਾਦਾ ਛਕਿਆ। ਨਾਲ ਲੱਗਦਾ ਮੇਰੀਆਂ ਬਾਜ਼ੀਆਂ ਪਵਾ ਦੇਣੀਆਂ।
ਭਾਈ ਵਲੋਗ, ਭਾਈ ਵਲੋਗਰ ਸਾਹਿਬ ਕੀ ਹਾਲ?
ਅੰਦਰ ਹੀ ਆਉਂਦੇ। ਕੀ ਕਹਿੰਦੇ ਆ ਇਹ? ਇਹ ਕੀ ਕਹਿੰਦੇ ਆ ਵਾ ਇਹ ਹੁਣ?
ਬਾਬਾ ਜੀ ਕੀ ਕਹਿੰਦੇ ਪਏ ਤੈਨੂੰ?
ਅਸੀਂ ਅਸੀਂ ਅੱਗੇ ਹੁਣ ਜਾ ਨਹੀਂ ਸਕਦੇ ਕਿਉਂਕਿ ਅੱਗੇ ਫੌਜ ਬੜੀ ਆ, ਪੂਰੀ ਤਾਇਨਾਤ ਹੋਈ ਫੌਜ, ਤੇ ਅਸੀਂ ਅੱਗੇ ਜਾ ਨਹੀਂ ਸਕਦੇ, ਨਹੀਂ ਤੇ ਅੱਗੋਂ ਵੀਡੀਓ ਬਣਾਉਣੀ ਸੀ। ਪਰ ਇਹ ਪਿੱਛੇ ਠੀਕ ਆ, ਪਿੱਛੇ ਪਿੱਛੇ ਠੀਕ ਆ ਵਾ।
ਆਪਾਂ ਪਿੱਛੇ ਠੀਕ ਆ।
ਦੇਖੋ ਹੁਣ ਜੀ ਅਸੀਂ ਲੱਗੇ ਆ ਗ੍ਰਹਿ ਵੱਲ ਨੂੰ ਚਾਲੇ ਮਾਰਨ ਕਿ ਜਾਂ ਬਾਬਾ ਜੀ ਉਹਨਾਂ ਨੂੰ ਮਿਲ ਕੇ ਜਾਵਾਂਗੇ। ਤੇ ਨਹੀਂ, ਆਪਾਂ ਇਦਾਂ ਹੀ ਚਾਲੇ ਮਾਰ ਲੈਣੇ, ਸ਼ਾਇਦ ਲੱਗਦੇ ਆ ਮੈਨੂੰ, ਬਾਕੀ ਦੇਖਦੇ ਆ। ਸਤਿ ਸ੍ਰੀ ਅਕਾਲ। ਉਹ ਫੌਜ ਖੜੀ ਹੈ, ਬਸ ਲੱਗੇ ਚਾਲੇ ਮਾਰ ਲਏ। ਹੁਣ ਆਪਾਂ ਇੱਥੋਂ ਆਪਣੇ ਗ੍ਰਹਿਾਂ ਵੱਲ ਨੂੰ। ਭਾਬੀ ਜੀ ਪਿੱਛੇ ਹੀ ਖੜੇ ਹੋਏ ਨੇ। ਕੀ ਆ ਨਹੀਂ ਆ,
ਆ ਕਾਲ
ਤੂੰ ਛੇਤੀ ਚੱਲਿਆ ਕਰ, ਇਹਨੇ ਹੁਣ ਇਹਨੇ ਤੇ ਇਹਨੇ ਕਾਲ ਕਾਲ ਕਰ ਦੇਣਾ ਸੀ ਹੁਣੇ
ਉਹਦਾ ਪਤਾ ਨਹੀਂ, ਮੈਂ ਇੱਧਰ ਨੂੰ ਚੱਲਦਾ ਪਿਆ। ਨਹੀਂ ਆਉਂਦਾ, ਨਹੀਂ ਆਉਂਦਾ।
ਬਾਰੇ ਉੱਪਰ। ਕਹਿੰਦੇ ਨੇ ਬ੍ਰਹਮ ਗਿਆਨੀ ਕਿਸੇ ਵੀ ਰੂਪ ਵਿੱਚ ਆ ਕੇ ਆਪਣੇ ਦਰਸ਼ਨ ਦੇ ਸਕਦੇ, ਕਿਸੇ ਵੀ ਰੂਪ ਵਿੱਚ, ਉਹਦਾ ਕੋਈ ਰੂਪ ਨਹੀਂ ਹੈਗਾ। ਬਾਬਾ ਜੀ ਉਹਨਾਂ ਦਾ ਸਾਈਕਲ ਤੇ ਜੋੜੇ।
ਦੇਖੋ ਜਿਹੜਾ ਬਾਜ ਹੈ ਨਾ, ਬਾਜ ਨਾਲ ਫੋਟੋਆਂ ਬੜੇ ਜਾਣੇ ਖਿਚਾਉਂਦੇ ਨੇ, ਬਹੁਤ ਜ਼ਿਆਦਾ ਜਾਣੇ। ਦੇਖੋ ਬਾਬਾ ਜੀ ਨੇ ਆਪਣੇ ਸਿਰ ਤੇ ਬਿਠਾਇਆ ਤਾਂ ਫੋਟੋਆਂ ਖਿਚਾਈਆਂ, ਕਹਿੰਦੇ ਫੋਟੋ ਖਿਚਾਉਣੀ ਆ।
ਤੇ ਕਹਿੰਦਾ ਉਹ ਜਿਹੜੇ ਗੁਰਮੁਖ ਪਿਆਰੇ ਮੈਨੂੰ ਧਰਤੀ ਤੋਂ ਲੈ ਕੇ ਗਏ ਸਨ ਨਾ, ਤੇ ਉਹ ਕਹਿੰਦੇ ਵੀ ਅਹ, ਗੁਰਮੁਖੋ ਅੱਖਾਂ ਮੀਟੋ, ਤੁਹਾਨੂੰ ਅਸੀਂ ਗਲਤੀ ਨਾਲ ਲੈ ਆਏ ਆ ਤੇ ਤੁਹਾਨੂੰ ਛੱਡ ਕੇ ਆਉਣਾ ਧਰਤੀ ਤੇ। ਤੇ ਕਹਿੰਦੇ ਉਹਨਾਂ ਨੇ ਮੈਨੂੰ ਤਿੰਨ ਗੱਲਾਂ ਦੱਸੀਆਂ।
ਨਿਹਾਲੋ ਜਾਵੇ ਲਾਡਲੀਆਂ ਫੌਜਾਂ ਨੂੰ ਮਨ ਭਾਵੇ।
ਗੱਲਾਂ ਤਿੰਨ ਦੱਸੀਆਂ ਤੇ ਕਹਿੰਦੇ ਬਾਬਾ ਅੱਖਾਂ ਮੀਟ, ਕਹਿੰਦੇ ਅੱਖਾਂ ਮੀਟੀਆਂ ਤੇ ਇੱਧਰ ਤਿਆਰੀ ਤੁਰੀ ਕਰਨ ਡਏ ਸਨ, ਅੱਠ ਘੰਟੇ ਹੋ ਗਏ ਸਨ।
ਲਓ ਵੀ ਆਪਾਂ ਚੱਲੇ ਲੈਣ ਆਪਣੇ ਹੁਣ ਮੋਟਰਸਾਈਕਲ ਤੇ ਗ੍ਰਹਿ ਵੱਲੋਂ ਮਾਰ ਲਏ ਚਾਲੇ। ਆਪਣੀ ਫੌਜ ਉਹ ਖੜੀ ਆ ਤੇ ਬਸ ਜਾਣ ਦੀ ਤਿਆਰੀ ਆ। ਮੋਟਰਸਾਈਕਲ ਕਿੱਥੇ ਲਾਏ ਆ? ਵਿੱਚ ਜੀ ਕਰਕੇ ਲਾਏ ਵੀ ਐ ਸੌਖਾ ਨਾ ਪਹੁੰਚਿਆ ਜਾਵੇ, ਔਖਾ ਹੀ ਪਹੁੰਚਿਆ ਜਾਵੇ। ਕਿਹੜਾ ਆਪਣਾ? ਆਹ ਆਪਣਾ ਹੀ ਆ ਇਕੱਤੀ ਬਾਰਾਂ।
The next day.
ਸਤਿਗੁਰੂ ਦੀ ਗੋਦ ਵਿੱਚ ਬੈਠੇ ਹੋ, ਉਹਦੇ ਭੰਡਾਰ ਪਏ ਭਰੇ ਪਏ ਨੇ। ਜਿੰਨੀ ਮਰਜ਼ੀ ਉਸਤਤ ਵਡਿਆਈ ਸ਼ੋਭਾ ਪ੍ਰੇਸ ਕਰ ਲਈਏ। ਉਹ ਕਥਾਵਾਚਕ ਨੇ ਗਿਆਨੀ ਹੀਰਾ ਸਿੰਘ ਜੀ ਸਾਰਚੂਰ, ਉਹਨਾਂ ਨੂੰ ਵੀ ਸਤਿਕਾਰ ਦਿੰਦਾ। ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਮੈਂ ਪਹਿਲੇ ਯਤਨ ਆਪ ਜੀ ਨੂੰ ਦੱਸਿਆ ਸੀ, ਬੜੀ ਪਿਆਰੀ ਹਸਤੀ ਨੇ ਗਿਆਨੀ ਸਾਹਿਬ ਸਿੰਘ ਜੀ, ਬਹੁਤ ਵਧੀਆ ਕਥਾ ਕਥਾਵਾਚਕ ਨੇ ਔਰ ਉਸ ਮਹਾਨ ਹਸਤੀ ਵੱਲੋਂ ਹਾਜ਼ਰੀ ਲਾਉਣ ਆਏ ਨੇ। ਦਮਦਮੀ ਟਕਸਾਲ ਦੇ ਮੌਜੂਦਾ ਮੁਖੀ, ਉਹਨਾਂ ਵੱਲੋਂ ਹਾਜ਼ਰੀ ਭਰਨ ਉਹ ਵੀ ਆਏ ਨੇ, ਉਹਨਾਂ ਨੂੰ ਵੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਿੱਥੇ ਬਾਬੇ ਨਿੱਕੇ ਘੁੰਮਣਾ ਵਾਲੇ ਮਹਾਂਪੁਰਖਾਂ ਦੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖਾਂ ਦੇ ਸੁਪੁੱਤਰ ਬਾਬਾ ਬੁੱਧ ਸਿੰਘ ਜੀ ਤੇ ਇਹਨਾਂ ਦੇ ਸੁਪੁੱਤਰ ਭਾਈ ਲੋਕਦੀਪ ਸਿੰਘ ਜੀ ਐਡਵੋਕੇਟ ਤੇ ਬਾਬਾ ਗਿਆਨਦੇਵ ਸਿੰਘ ਜੀ ਜਿਹੜੇ ਹਰਿਦੁਆਰ ਤੋਂ ਆਏ ਨੇ ਮਹਾਂਪੁਰਖ। ਉੱਥੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਦੇ ਵਿੱਚ ਸਤਿਕਾਰਯੋਗ ਪਹਿਲਾਂ ਹਾਜ਼ਰੀ ਲਵਾ ਕੇ ਗਏ, ਹੋਰ ਵੀ ਮਹਾਂਪੁਰਖਾਂ ਨੇ ਬੋਲਣਾ। ਸੋ ਜਿਹੜੇ ਮਹਾਂਪੁਰਖਾਂ ਦੀ ਖਾਲਸਾ ਪੰਥ ਬੁੱਢਾ ਦਲ ਦੇ ਨਾਲ ਸਾਂਝ ਸੀ, ਮਹਾਂਪੁਰਖ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ। ਕਈ ਵਾਰੀ ਹੁੰਦਾ ਕਈਆਂ ਨੂੰ ਪਤਾ ਨਹੀਂ ਹੁੰਦਾ, ਜਿਹੜਾ ਬ੍ਰਹਮ ਗਿਆਨੀ ਹੁੰਦਾ ਤੇ ਉਹ ਜਦੋਂ ਬ੍ਰਹਮ ਅਵਸਥਾ ਦੇ ਵਿੱਚ ਚਲੇ ਜਾਂਦੇ ਨੇ ਤੇ ਉਹ ਜਿਹੜਾ ਉਹ ਬ੍ਰਹਮ।
ਔਰ ਲੁਧਿਆਣੇ ਵੀ ਚੱਲ ਰਹੇ ਨੇ। ਦਾਸ ਨੇ ਵੀ ਉੱਥੇ ਹਾਜ਼ਰੀ ਭਰਨੀ ਸੀ, ਪਰ ਇੱਧਰ ਹੋਣ ਕਰਕੇ ਉਹਨਾਂ ਸਮਾਗਮਾਂ 'ਚ ਹਾਜ਼ਰੀ ਨਹੀਂ ਭਰ ਸਕੇ।
ਇਹ ਜੀ ਬਾਬਾ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਜੀ,
ਹਾਂਜੀ, ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਉਚੇਚੇ ਤੌਰ ਤੇ ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ।
ਬਾਬਾ ਮੇਜਰ ਸਿੰਘ ਸੋਢੀ ਜੀ ਦਾ ਸਨਮਾਨ ਹੋਇਆ।
ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਨੇ। ਕੱਲ ਸਵੇਰੇ ਅੰਮ੍ਰਿਤ ਸੰਚਾਰ ਵੀ ਹੋਣਾ ਹੈ। ਨਿਰਵੈਰ ਟੀਵੀ ਵੱਲੋਂ ਸਿੱਧਾ ਪ੍ਰਸਾਰਣ ਕੀਤਾ ਜਾ ਰਿਹਾ।
ਇਹ ਸਾਰੇ ਸਿੰਘ ਜਥੇਬੰਦੀ ਤੇ ਆਪਣੇ ਬਾਬਾ ਜੀ ਆ ਵੇਖੋ ਮਗਰ।
ਘਰ ਘਰ ਗੁਰਬਾਣੀ ਮਿਸਟਰ ਸਿੰਘ ਪ੍ਰੋਡਕਸ਼ਨ ਪ੍ਰਿੰਸ ਬੇਟਾ, ਉਹਦੇ ਵੱਲੋਂ ਵੀ ਘਰ ਘਰ ਗੁਰਬਾਣੀ ਚੈਨਲ ਤੋਂ ਸਿੱਧਾ ਪ੍ਰਸਾਰਣ ਕੀਤਾ ਜਾ ਰਿਹਾ। ਬੁੱਢਾ ਦਲ ਵੱਲੋਂ ਮਹਾਂਪੁਰਸ਼ਾਂ ਦਾ ਸਨਮਾਨ ਕੀਤਾ ਜਾਣਾ ਸਤਿਕਾਰਯੋਗ ਬਾਬਾ ਬੁੱਧ ਸਿੰਘ ਜੀ ਹੋਰਾਂ ਦਾ ਔਰ ਉਹਨਾਂ ਦੇ ਯੋਗ ਸੁਪੁੱਤਰ
ਬਾਬਾ ਮੰਡੀ ਵਾਲਿਓ, ਤੁਸੀਂ ਚੱਲ ਪਏ, ਬਾਬਾ ਜੀ ਦਾ ਸਨਮਾਨ ਇਹਨਾਂ ਦਾ ਵੀ ਕਰ ਚੱਲੀਏ, ਆ ਜਾਓ ਇੱਕ ਵਾਰੀ। ਤੇ ਮਹਾਂਪੁਰਖਾਂ ਦਾ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਭਾਵੇਂ ਇਹਨਾਂ ਦੇ ਘਰ ਆਏ ਆ, ਪਰ ਇਹਨਾਂ ਦਾ ਵੀ ਸਨਮਾਨ ਜਿਹੜਾ ਜ਼ਰੂਰੀ ਹੈ।
ਸਤ ਮਾਂਡੀ ਵਾਲੇ ਮਹਾਂਪੁਰਸ਼ਾਂ ਨੂੰ ਸਤਿਕਾਰ ਨਾਲ ਬੇਨਤੀ ਹੈ, ਸਤਿਕਾਰਯੋਗ ਬਾਬਾ ਜੀ ਦਾ ਸਨਮਾਨ ਔਰ ਉਹਨਾਂ ਦੇ ਯੋਗ ਸੁਪੁੱਤਰ ਐਡਵੋਕੇਟ ਲੋਕਦੀਪ ਸਿੰਘ ਦਾ ਸਨਮਾਨ ਵੀ ਕੀਤਾ ਜਾ ਰਿਹਾ।
ਇਹ ਬਾਬਾ ਬੁੱਧ ਸਿੰਘ ਜੀ ਦਾ ਸਨਮਾਨ ਹੋ ਰਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ੁਕਰਗੁਜ਼ਾਰ ਹਾਂ ਜੀ, ਤੁਸੀਂ ਉਚੇਚੇ ਤੌਰ ਤੇ ਆਪਣੇ ਫਰਜ਼ ਨੂੰ ਪਛਾਣਿਆ ਸਾਰਿਆਂ ਨੇ। ਸਤਿਕਾਰ ਸਾਹਿਤ।
ਮੇਜਰ ਸਿੰਘ ਸੋਢੀ ਜੀ ਆ ਚੁੱਕੇ ਥੱਲੇ।
ਸਿੱਧ ਸਿੱਧਾਸਨਮ ਵੰਦੇ ਤਮ ਧృਤਸੂਤਰਮਾਲਕਮਹੰ ਸ਼੍ਰੀਮద్ਗੁਰੁੰ ਨਾਨਕੰ।
ਉਹ ਆ ਰਹੇ ਬਾਬਾ ਜੀ, ਬਾਬਾ ਬਲਵੀਰ ਸਿੰਘ ਜੀ, ਬਾਬਾ ਮੇਜਰ ਸਿੰਘ ਸੋਢੀ ਜੀ।
ਯੋ ਵੰਦਯः ਖਲੁ ਪਾਪਨਾਸ਼ਨ ਪਰੋ ध्येयो जनैः ਸਰਵਦਾ। શ્ਲਾઘ્યો ਵੈ ਭੁਵਿ ਪੰਡਿਤੈः ਸੁਖਦੋ ਧੀਦੋਸ਼ਹਾ ਧਰਮਦः। ਭਗਤਾਨਾਮ ਅਪਿ ਵਾਂਛਿਤਾਦਿਫਲਦः ଶ୍ରଦ୍ଧାਵਤਾं ਧੀਮਤਾਂ ਵੰਦੇ ਤਮ ਸ੍ਰੀ ਗੁਰੂ ਨਾਨਕਾਦਿਰਚਿਤਮ।
ਹਾਂ, ਇਹ ਬੜੀ ਵੀ ਰੁਕ ਰੁਕ ਕੇ ਹੋ ਰਹੀ ਹੈ, ਵੀ ਰੁਕ ਰੁਕ ਕੇ ਬਣ
ਸਤਿਨਾਮ ਵਾਹਿਗੁਰੂ।
ਤੇ ਸਾਡੇ ਸਰਪੰਚ ਸਿੰਘ ਜੀ ਨਾਮ ਜਪਾ ਰਹੇ ਆ ਤੇ ਆਪਾਂ ਘੁੰਮਣਿਆਂ ਤੋਂ ਘਰ ਵੱਲ ਨੂੰ ਚਾਲੇ ਪਾ ਲਏ ਆ ਤੇ ਰਾਹ 'ਚ ਜਾਂਦੇ ਜਾਂਦੇ ਅਸੀਂ ਨਾਮ ਜਪ ਕਰਦੇ ਜਾ ਰਹੇ ਹਾਂ।
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਅਸੀਂ ਕਰਦੇ ਹਾਂ ਇੱਥੇ ਵਲੋਗ ਦੀ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਇਹ ਸੀਗਾ ਦੋ ਦਿਨ ਦਾ ਇਹ ਛੋਟੇ ਘੁੰਮਣ ਦਾ ਸਮਾਗਮ ਤੇ ਮਿਲਦੇ ਹਾਂ ਤੁਹਾਨੂੰ ਹੁਣ ਆਪਾਂ ਨੈਕਸਟ ਵਲੋਗ 'ਚ। ਚੌਵੀ ਤਰੀਕ ਨੂੰ ਵੀ ਅਸੀਂ ਘੁੰਮਣ ਹੀ ਜਾਣਾ, ਉਦੋਂ ਵੱਡੇ ਗੁਰਦੁਆਰੇ ਆ ਕੀਰਤਨ ਸਮਾਗਮ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ।